ਕੀ ਮੰਗ ਹੈ ਤੁਹਾਡੀ?
ਵੇਖੋ ਜੀ, ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬੜਾ ਧੰਨਵਾਦ ਕਰਦੇ ਆ ਕਿ ਜਿਹੜਾ ਸਾਡੇ ਟਰਾਂਸਪੋਰਟਰਾਂ ਦਾ, ਡਰਾਈਵਰ ਭਰਾਵਾਂ ਦਾ ਦਰਦ ਸਮਝਿਆ ਔਰ ਸਾਡਾ ਹਾਲ ਪੁੱਛਿਆ ਆ ਕੇ। ਸਾਡੀ ਮੰਗ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈ ਜੀ। 31 ਤਰੀਕ ਤੋਂ ਆਪਾਂ ਇੱਥੇ ਸਵੇਰੇ 7 ਵਜੇ ਤੋਂ ਧਰਨਾ ਲਾ ਕੇ ਬੈਠੇ ਆ ਔਰ ਅੱਜ 5 ਤਰੀਕ ਹੋ ਚੁੱਕੀ ਆ। ਅੱਜ ਤੱਕ ਸਾਡੇ ਕੋਲ ਕੋਈ ਵੀ ਮੰਤਰੀ, ਐਮਐਲਏ, ਸਾਡੇ ਲੋਕਲ ਇੱਥੇ ਕਿਸੇ ਨੇ ਸਾਨੂੰ ਆ ਕੇ ਨਹੀਂ ਪੁੱਛਿਆ। ਸਭ ਤੋਂ ਵੱਡਾ ਗੁੱਸਾ ਤਰਾਸਦੀ ਇਹ ਚੀਜ਼ ਵੀ ਘੁੰਮਣ ਸਾਹਿਬ ਇੱਥੋਂ ਦੀ ਲੰਘ ਕੇ ਗਏ ਆ, ਉਹਨਾਂ ਵੇਖਿਆ ਤੱਕ ਨਹੀਂ ਸਾਡੇ ਵੱਲ। ਇੱਕ ਇੱਥੇ ਟਰਾਂਸਪੋਰਟਰ ਹੋਣ ਦੇ ਬਾਵਜੂਦ ਅਸੀਂ ਸਰਕਾਰ ਨੂੰ ਇੰਨਾ ਰੈਵਨਿਊ ਦਿੰਦੇ ਆ, ਸਾਡੀ ਕੋਈ ਭੁਗਤ ਨਹੀਂ ਜੀ, ਆਮ ਜਨਤਾ ਦੀ ਕੀ ਭੁਗਤ ਆ। ਬਾਕੀ ਸਾਡੀ ਪੁਖਤਾ ਮੰਗ ਇਹ ਆ ਜੀ, ਜਿਹੜੇ ਉੱਤੇ ਸਾਡੇ ਆ ਕਾਨੂੰਨ ਬਿੱਲ ਲਾਗੂ ਕੀਤੇ ਆ ਸਰਕਾਰ ਨੇ, ਇਹ ਬਿੱਲ ਜਿਹੜੇ ਕ੍ਰੈਸ਼ਰ ਦੇ ਬਣਦੇ ਆ, ਮਾਫੀਆ ਕ੍ਰੈਸ਼ਰ ਆ ਤੇ ਬਣਾਇਆ ਟਰਾਂਸਪੋਰਟਰ ਨੂੰ ਜਾ ਰਿਹਾ। ਅੱਜ ਹਰ ਬੰਦੇ ਦੇ ਮੂੰਹ ਵਿੱਚ ਹੈ ਜੀ ਟਿੱਪਰ ਮਾਫੀਆ। ਟਿੱਪਰ ਮਾਫੀਆ ਨਹੀਂ ਹੈ, ਮਾਫੀਆ ਇਹ ਕ੍ਰੈਸ਼ਰ ਨੇ, ਪਰ ਮੁੱਦਾ ਜਿਹੜਾ ਉਹ ਸਾਡੇ ਗਲ ਮੜਿਆ ਗਿਆ। 9 ਰੁਪਏ ਕੁਝ ਪੈਸੇ ਜਿਹੜੇ ਆ ਉਹ ਸਰਕਾਰ ਕੋ ਲੈਂਦੀ ਆ ਇਹ ਰਿਆਲਟੀ, ਜੋ ਕਿ 6 ਰੁਪਏ ਟਰੱਕ ਮਾਲਕ ਦੇ ਗਲ ਮੜ ਕੇ ਤੇ 3 ਰੁਪਏ ਆਪਦੇ ਕੋਲੋਂ ਪਾ ਕੇ 9 ਰੁਪਏ ਕੁਝ ਪੈਸੇ ਆਪਦੇ ਕੋਲੋਂ ਰਿਆਲਟੀ ਦਿੰਦੇ ਸਰਕਾਰ ਨੂੰ, ਜੋ ਕਿ ਇਹ ਕ੍ਰੈਸ਼ਰ ਦੀ ਆ, ਸਾਡੇ ਟਰਾਂਸਪੋਰਟਰਾਂ ਦੀ ਨਹੀਂ ਆ। ਸਾਡੀ ਮੰਗ ਇਹ ਆ, ਇੱਕ ਤਾਂ ਸਾਡੇ ਬਿੱਲ ਮਾਫ ਕੀਤੇ ਜਾਣ, ਇੱਕ ਸਾਨੂੰ ਆਰਟੀਓ ਡੀਟੀਓ ਕੋ ਛੁਟਕਾਰਾ ਪਾਓ। ਦੇਖੋ, ਪਹਿਲੇ ਆਰਟੀਓ ਡੀਟੀਓ ਨਾ ਅਕਾਲੀ ਕਾਂਗਰਸੀਆਂ ਦੇ ਵੇਲੇ ਉਹ ਟਰਾਂਸਪੋਰਟ ਦਾ ਚਲਾਨ ਕਰਦੇ ਸੀ ਤੇ ਗੱਡੀ ਵੇਖ ਕੇ ਚਲਾਨ ਕਰਦੇ ਸੀ, ਟਾਇਰ ਵੇਖ ਕੇ ਚਲਾਨ ਕਰਦੇ ਸੀ, ਤੇ ਜੇ ਕਿਸੇ ਨੇ ਮਾੜੀ ਕਿਸਮਤ ਚਲਾਨ ਕੀਤਾ ਤੇ ਉਹ 2 ਮਹੀਨੇ ਮਹੀਨਾ ਚੱਲਦਾ ਸੀ। ਕੋਈ ਟਰਾਂਸਪੋਰਟ ਨੂੰ ਦਿਖਾਉਣਾ ਵੀ ਮੇਰਾ ਚਲਾਨ ਹੋਇਆ, ਉਹਨਾਂ ਉਹ ਮੁੱਦੇ ਦੇ ਉੱਤੇ ਉਹਨੂੰ ਲਿਹਾਜ਼ ਦੇਣਾ। ਅੱਜ ਇਹ ਮਾਨ ਸਰਕਾਰ ਇਦਾਂ ਦੀ ਆ, ਤੁਸੀਂ ਅੱਜ ਚਲਾਨ ਕੀਤਾ ਨਾ 2,10,000 ਦਾ, ਤੇ ਦੂਜੇ ਦਿਨ ਤੁਹਾਡੀ ਗੱਡੀ ਫੇਰ ਫੜ ਹੋ ਗਈ ਤੇ 2,10,000 ਦਾ ਹੀ ਚਲਾਨ ਪੈਣਾ। ਇਹਨਾਂ ਨੇ ਅੱਜ ਤੱਕ ਕੋਈ ਬੰਦਾ ਪੰਜਾਬ ਦੇ ਵਿੱਚ ਬਾਂਹ ਖੜੀ ਕਰਕੇ ਕਵੇ ਵੀ ਕਿਹੜਾ ਕਿਹੜਾ ਵਰਗ ਜਿਹੜਾ ਉਹ ਮਾਨ ਸਰਕਾਰ ਤੇ ਖੁਸ਼ ਆ। ਕਿਸਾਨ ਜਥੇਬੰਦੀਆਂ, ਕਿਸਾਨ ਸਭ ਦੁਖੀ ਆ, ਦੁਕਾਨਦਾਰ ਸਭ ਭੁੱਖੇ ਮਰਨ ਦੇ ਆ, ਟਰਾਂਸਪੋਰਟਰ ਮੈਂ ਕਹਿੰਦਾ ਵੀ ਬੇੜਾ ਹੀ ਬਹਿ ਗਿਆ ਟਰਾਂਸਪੋਰਟਰ ਦਾ। ਇਹ ਇਦਾਂ ਦਾ ਇਹ ਸਰਕਾਰ ਨੇ ਹਾਲ ਲਿਆਂਦਾ, ਇਹ ਨੀਤੀਆਂ, ਇਹੀ ਮਾਨ ਹੀ ਜਿਹੜੇ ਲੋਕਾਂ ਨੂੰ ਦਾਅਵੇ ਕਰਦੇ ਵੀ ਆਪਾਂ ਮਾਈਨਿੰਗ ਦੀ ਪਾਲਿਸੀਆਂ ਚਲਾ ਕੇ ਆਹ ਪੰਜਾਬ ਚਲਾਵਾਂਗੇ, ਇੰਨੀ ਕਰਾਂਗੇ। ਇਹਨਾਂ ਨੇ ਇੱਕ ਚੱਜ ਦਾ ਕੰਮ ਕੀਤਾ, ਉਹ ਵੀ ਸ਼ਰਾਬ ਵਾਲੇ ਠੇਕਿਆਂ ਦਾ, ਉਹ ਜਗ੍ਹਾ ਜਗ੍ਹਾ ਖੋਲ੍ਹੇ ਆ, ਆਪ ਵੀ ਪੀਓ ਤੇ ਦੂਜਿਆਂ ਨੂੰ ਵੀ ਪੀਣ ਨੂੰ ਖੁੱਲ੍ਹ ਛੂਟ ਦਿੱਤੀ ਆ। ਬਾਕੀ ਇਹਨਾਂ ਕੇ ਟਰਾਂਸਪੋਰਟਰ ਦਾ ਸੁਧਾਰ ਨਹੀਂ ਕੀਤਾ।
ਹੁਣ ਤੁਹਾਡੀ ਜਿਹੜੀ ਮੰਗ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹਨਾਂ ਦੀ, ਤੁਹਾਡੀ ਕੀ ਮੰਗ ਹੈ ਸਰ ਉਹਨਾਂ ਤੋਂ?
ਸਾਡੀ ਮੰਗ ਤੇ ਇਹੀ ਆ ਕਿ ਸਾਡਾ ਇਹ ਚੀਜ਼ ਦਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਮੇਨ ਹਾਈਵੇ ਜਾਮ ਕਰਾਂਗੇ, ਕਿਉਂਕਿ ਆਪਾਂ ਇੱਕ ਸਰਕਾਰ ਨੂੰ ਟੈਕਸ ਦਿੰਨੇ ਆ, ਅਸੀਂ ਕੋਈ ਇਦਾਂ ਨਹੀਂ ਸਾਡੀ ਮੰਗ ਹੈਗੀ, ਸਾਡਾ ਲੱਖਾਂ ਰੁਪਏ ਦਾ ਇੱਕ ਟਰੱਕ ਜਿਹੜਾ ਸਰਕਾਰ ਨੂੰ ਦਿੰਦਾ ਆਮਦਨ, ਤੇ ਜੇ ਇਸ ਚੀਜ਼ ਦੇ ਵਿੱਚ ਨਹੀਂ ਸੁਧਾਰ ਹੋਊਗਾ ਤੇ ਜੇ ਅਸੀਂ ਖੜੇ ਆ ਤੇ ਫਿਰ ਆਪਾਂ ਮੇਨ ਟੋਲ ਵੀ ਬੰਦ ਕਰਾਂਗੇ ਔਰ ਮੇਨ ਹਾਈਵੇ ਜਾਮ ਕਰਾਂਗੇ।
ਕਹਿਣਾ ਸਾਡਾ ਕੀ ਹੈ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਜੀ। ਆਹ ਰੰਗਲਾ ਪੰਜਾਬ ਦੇਖ ਲਓ, 10 31 ਤਰੀਕ ਦੇ ਬੈਠੇ ਆ ਜੀ, ਕੋਈ ਅੱਜ ਤੱਕ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੋਈ ਸਾਡੇ ਕੋਲ ਇਹਨਾਂ ਦਾ ਕੋਈ ਅਫਸਰ ਨਹੀਂ ਪਹੁੰਚਿਆ, ਕੋਈ ਐਮਐਲਏ ਨਹੀਂ ਪਹੁੰਚਿਆ, ਕੋਈ ਐਮਪੀ ਨਹੀਂ ਪਹੁੰਚਿਆ ਜੀ। ਠੀਕ ਹੈ ਜੀ, ਆਪੋ ਆਪਣੀਆਂ ਗੱਡੀਆਂ ਖੜੀਆਂ ਕਰਕੇ ਖੜੇ ਆ। 1,10,000 ਗੱਡੀਆਂ ਦੀ ਕਿਸ਼ਤ ਆ ਸਾਡੀ। ਠੀਕ ਹੈ ਜੀ, ਜਿਹੜੇ ਕੋਲ ਸਾਡੇ ਪੈਸੇ ਸੀ ਪਹਿਲੇ ਉਹ ਚਲਾਨਾ ਚਲੇ ਗਏ, ਕਿਸ਼ਤ ਸਾਡੇ ਤੋਂ ਕੋਈ ਦੇ ਨਹੀਂ ਹੋਣੀ, ਅਗਲੀ ਵਾਰੀ ਇਹ ਬੈਂਕ ਵਾਲਿਆਂ ਨੇ ਲੈ ਜਾਣੀ ਆ। ਹਜੇ ਕਹਿੰਦੇ ਸੀ ਵੀ ਅਸੀਂ ਜਿਹੜੇ ਬਾਹਰੋਂ ਜਹਾਜ਼ ਭਰ ਭਰ ਲਿਆਉਣੇ ਆ ਵੀ ਇੱਥੇ ਗੋਰੇ ਕੰਮ ਕਰਨਗੇ। ਉਹ ਗੋਰੇ ਕੀ, ਇੱਥੇ ਜਿਹੜੇ ਅਸੀਂ ਕਾਲੇ ਆ ਉਹ ਨਹੀਂ ਕਰ ਸਕਦੇ, ਅਸੀਂ ਰੋਟੀ ਨਹੀਂ ਖਾ ਸਕਦੇ। ਇੱਕ ਇੱਕ ਟਿੱਪਰ ਆ ਸਾਡਾ ਸਰ, ਅਸੀਂ ਆਪਣੇ ਬੱਚੇ ਪਾਲਦੇ ਆ। ਠੀਕ ਹੈ ਜੀ, ਕਦੇ ਸਾਨੂੰ ਮਾਈਨਿੰਗ ਦਾ ਚਲਾਨ, ਕਦੇ ਆਰਟੀਓ ਸਾਹਿਬ ਦਾ ਚਲਾਨ, ਕਦੇ ਟ੍ਰੈਫਿਕ ਦਾ ਚਲਾਨ। ਜਾਂ ਅਸੀਂ ਚਲਾਨ ਭਰੀਏ ਜਾਂ ਆਪਣੀਆਂ ਆਪਣੀਆਂ ਗੱਡੀਆਂ ਦੀਆਂ ਕਿਸ਼ਤਾਂ ਦਈਏ। ਠੀਕ ਹੈ ਜੀ, ਡੀਜ਼ਲ ਤੇ ਅਸੀਂ ਜੀਐਸਟੀ ਦਿੰਦੇ ਆ, ਟਾਇਰਾਂ ਤੇ ਅਸੀਂ ਜੀਐਸਟੀ ਦਿੰਦੇ ਆ। ਠੀਕ ਹੈ ਜੀ, ਟੂਲ ਟੈਕਸ ਅਸੀਂ ਦਿੰਦੇ ਆ, ਓਵਰਲੋਡ ਦਾ ਟੂਲ ਟੈਕਸਾਂ ਦੀਆਂ ਪਰਚੀਆਂ ਅਸੀਂ ਦਿੰਦੇ ਆ। ਠੀਕ ਹੈ ਜੀ, ਹੋਰ ਦੱਸ ਦਿਓ ਸਾਡੇ ਤੋਂ ਕੀ ਚਾਹੁੰਦੀ ਆ ਸਰਕਾਰ? ਕਿਸੇ ਨੇ ਆਣ ਕੇ ਸਾਡਾ ਹਾਲ ਹੀ ਨਹੀਂ ਪੁੱਛਿਆ।
ਤੁਸੀਂ ਇਹ ਕਦੋਂ ਤੱਕ ਅੱਗੇ ਇਹ ਲਾਈ ਚੱਲੋਗੇ ਜੀ?
ਅਸੀਂ ਤਾਂ ਜੀ ਸਾਡਾ ਤਾਂ ਇਹ ਆ ਵੀ ਜਿੰਨਾ ਕੁ ਚਿਰ ਬੈਠੇ ਆ ਠੀਕ ਆ, ਜਦੋਂ ਹੋਰ ਅਗਲੇ ਮਹੀਨੇ ਬੈਂਕ ਨੇ ਫੜ ਲੈਣੀਆਂ ਤੇ ਅਸੀਂ ਵੀ ਆਪੋ ਆਪਣੇ ਘਰਾਂ ਨੂੰ ਚੱਲ ਜਾਣਾ। ਹਜੇ ਤਾਂ ਸਾਡੇ ਕੋਲ ਗੱਡੀਆਂ ਖੜੀਆਂ, ਤੁਸੀਂ ਪਿੱਛੇ ਦੇਖ ਸਕਦੇ ਆ। ਅਗਲੇ ਮਹੀਨੇ ਬੈਂਕ ਨੇ ਲੈ ਜਾਣੀਆਂ, ਅਸੀਂ ਇੱਥੇ ਰੋਡਾਂ ਦੇ ਵਿੱਚ ਖੜੀਆਂ ਕਰਾਂਗੇ, ਕਰਕੇ ਆਪੋ ਆਪਣੇ ਘਰਾਂ ਨੂੰ ਜਾਵਾਂਗੇ। ਕੋਈ ਦਿਹਾੜੀ ਕਰੂਗਾ, ਕੋਈ ਹੋਰ ਕੰਮ ਕਰੂਗਾ।
ਪੰਜਾਬ ਸਰਕਾਰ ਵੱਲੋਂ ਕੀ ਮੰਗ ਹੈ ਤੁਹਾਡੀ?
ਪੰਜਾਬ ਸਰਕਾਰ ਵੱਲੋਂ ਸਾਡੀ ਇਹੀ ਮੰਗ ਆ ਸਰ ਵੀ ਜਿਹੜਾ ਮਾਈਨਿੰਗ ਦਾ ਜਿਹੜਾ ਮਾਈਨਿੰਗ ਲੱਗਦੀ ਆ, ਕ੍ਰੈਸ਼ਰਾਂ ਤੇ ਲੱਗਦੀ ਆ, ਜਿਹੜੇ ਉਹ ਮਿੱਟੀ ਪੱਟਦੇ ਆ, ਪੱਟ ਕੇ ਮਾਲ ਪੀਂਹਦੇ ਆ, ਉਹ ਤੇ ਜੀਐਸਟੀ ਉਹਨਾਂ ਦੀ ਬਣਦੀ ਆ। ਠੀਕ ਹੈ ਜੀ, ਅਸੀਂ ਪੱਕਾ ਮਾਲ ਚੱਕਦੇ ਆ, ਅਸੀਂ ਜਿਹੜਾ ਜੀਐਸਟੀ ਆ ਉਹ ਦੇਣ ਨੂੰ ਤਿਆਰ ਆ ਜੀ। ਠੀਕ ਹੈ, ਜੋ ਜੀਐਸਟੀ ਸਾਡਾ ਬਣਦਾ। ਸਾਡੇ ਤੋਂ ਐਮ ਫਾਰਮ ਦੀ ਮੰਗ ਕੀਤੀ ਜਾਂਦੀ ਆ। ਠੀਕ ਹੈ ਜੀ, ਐਮ ਫਾਰਮ ਦੀ ਮੰਗ ਜੇ 24 ਘੰਟੇ ਦਾ ਅਸੀਂ ਕਟਾਉਂਦੇ ਆ, ਬਾਈ ਚਾਂਸ ਸਾਡੀ ਕਿਤੇ ਗੱਡੀ ਖਰਾਬ ਹੋ ਜਾਂਦੀ, ਕੋਈ ਗੱਲ ਹੋ ਜਾਂਦੀ ਆ, ਤੇ 24 ਘੰਟੇ ਤੋਂ ਬਾਅਦ ਕਹਿੰਦੇ ਬੈਲਟ ਨਹੀਂ ਜੀ। 2,08,000 ਦਾ ਸਾਨੂੰ ਚਲਾਨ ਕੱਟ ਕੇ ਫੜਾ ਜਾਂਦੇ ਆ, ਗੱਡੀ ਖੜੀ ਕਰ ਦਿਓ ਜੀ। ਜਿੰਨੇ ਚਿਰ 'ਚ ਅਸੀਂ ਪੈਸੇ ਇਕੱਠੇ ਕਰੀਦੇ ਆ, ਓਨੇ ਚਿਰ 'ਚ ਸਾਡੇ ਟਾਇਰ ਖਰਾਬ ਹੋ ਜਾਂਦੇ ਆ। ਠੀਕ ਹੈ ਜੀ, ਤੇ ਅਸੀਂ ਜਾਈਏ ਤੇ ਜਾਈਏ ਕਿੱਥੇ? ਜੇ ਅਸੀਂ ਉੱਤੋਂ ਕਿਤੇ ਟਾਈਮ ਨਾਲ ਲੰਘ ਜਾਂਦੇ ਆ, ਸਾਨੂੰ ਦਿਨ ਚੜ੍ਹ ਜਾਂਦਾ, ਸਾਨੂੰ ਟ੍ਰੈਫਿਕ ਪੁਲਿਸ ਨਹੀਂ ਛੱਡਦੀ, ਸਾਨੂੰ ਆ ਚੌਂਕੀਆਂ ਵਾਲੇ ਨਹੀਂ ਛੱਡਦੇ। ਠੀਕ ਹੈ ਜੀ, ਕੋਈ ਕਹਿੰਦਾ ਓਵਰਲੋਡ ਦਾ, ਓਵਰਲੋਡ ਦਾ ਅਸੀਂ ਤਾਂ ਕਹਿੰਦੇ ਸਰਕਾਰ ਬੰਦ ਕਰੇ, ਹਰਿਆਣੇ 'ਚ ਵੀ ਬੰਦ ਕੀਤਾ ਆ, ਬੰਦ ਕਰੋ। ਸਰਕਾਰ ਜੇ ਚਾਹਵੇ ਤੇ 2 ਦਿਨ ਦੇ ਵਿੱਚ ਵਿੱਚ ਬੰਦ ਕਰ ਸਕਦੀ ਆ ਜੀ, ਕੋਈ ਵੱਡੀ ਗੱਲ ਨਹੀਂ।
ਮੁੱਖ ਮੰਤਰੀ ਸਾਹਿਬ ਨਾਲ ਕੀ ਮੰਗ ਹੈ ਤੁਹਾਡੀ?
ਮੁੱਖ ਮੰਤਰੀ ਨਾਲ ਸਾਡੀ ਇਹੋ ਹੀ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ, ਮੁੱਖ ਮੰਤਰੀ ਸਾਹਿਬ ਸਾਡੀ ਵੀ ਸੁਣੋ, ਅਸੀਂ ਵੀ ਤੁਹਾਡੇ ਵੋਟਰ ਆ, ਅਸੀਂ ਵੀ ਜਦੋਂ ਤੁਹਾਨੂੰ ਬਣਾਇਆ ਸੀ, 92 ਐਮਐਲਏ ਤੁਹਾਡੇ ਲਿਆਂਦੇ ਸੀ, ਝੰਡੀਆਂ ਚੱਕ ਚੱਕ ਸਾਰਿਆਂ ਤੋਂ ਮੋਹਰੇ ਹੁੰਦੇ ਸੀ। ਵੀ ਅਸੀਂ ਇਹ ਸੋਚਿਆ ਸੀ ਵੀ ਇਹ ਬਦਲਾਅ ਆਊਗਾ, ਵੀ ਸਰਕਾਰ ਵਧੀਆ ਆਊਗੀ, ਅਸੀਂ ਰੱਜ ਕੇ ਰੋਟੀ ਖਾਵਾਂਗੇ, ਪਰ ਅਸੀਂ ਤਾਂ ਉਹ ਅਕਾਲੀਆਂ ਕਾਂਗਰਸ ਨਾਲ ਵੀ ਬੁਰੇ ਹਾਲਾਤ ਹੋ ਗਏ ਸਾਡੇ ਹੀ। ਪਹਿਲਾਂ ਵੀ ਅਸੀਂ ਕੰਮ ਕਰਦੇ ਸੀ, ਇਹੋ ਜਿਹੇ ਹਾਲਾਤ ਅਸੀਂ ਦੇਖੇ ਨਹੀਂ ਕਦੇ ਵੀ।